Good morning guys, welcome to back. ਅੱਜ ਦਾ ਸਾਡਾ ਨਿਊ ਬਲੌਗ। ਤੇ ਮੈਂ ਹੁਣੇ ਸੁਬਾਹ ਉੱਠੀ ਹਾਂ ਹਜੇ, ਬਸ ਉੱਠ ਕੇ ਚਾਹ ਧਰਨ ਲੱਗੀ, ਦੇਖਿਆ ਬਾਹਰੋਂ ਬਾਰਿਸ਼ ਦੀ ਆਵਾਜ਼ ਆ ਰਹੀ ਆ, ਬਾਹਰ ਬਾਰਿਸ਼ ਹੋ ਰਹੀ ਆ ਤੇ ਹਵਾ ਬਹੁਤ ਜ਼ਿਆਦਾ ਚੱਲਦੀ ਆ, ਠੰਡ ਬਹੁਤ ਜ਼ਿਆਦਾ ਹੋ ਗਈ ਆ, ਪੂਰੀ ਹਨੇਰੀ ਚੱਲ ਰਹੀ ਆ। ਮੈਂ ਪਰਸੋਂ ਕੱਪੜੇ ਵੀ ਗਰਮ ਸਾਰੇ ਬੈੱਡ 'ਚ ਸੁੱਟ ਤੇ, ਮੈਂ ਕਿਹਾ ਗਰਮੀ ਆ ਗਈਆਂ, ਹੁਣ ਫੇਰ ਠੰਡ ਹੋ ਗਈ ਅੱਜ। ਹਾਂਜੀ, ਗਗਨ ਤੇ ਜੋਤ ਪਈਆਂ ਨੇ ਸੁੱਤੀਆਂ ਤੇ ਕਾਕਾ ਪਿਆ ਉੱਧਰ, ਅੱਗੇ ਪੈਂਦਾ ਹੁੰਦਾ ਇੱਧਰ ਸਾਡੇ ਕੋਲੇ, ਹੁਣ ਕਾਕਾ ਲੜਿਆ ਹੋਇਆ ਸਾਡੇ ਨਾਲ ਦੋ ਦਿਨ ਦਾ। ਕਾਕਾ ਪੈਂਦਾ ਬਾਬੇ ਵਾਲੇ ਕਮਰੇ ਦੇ ਵਿੱਚ। ਆਹ ਸੁੱਤਾ ਪਿਆ, ਇੰਨੀ ਠੰਡ ਆ ਤੇ ਮੁੰਡਾ ਪੱਖਾ ਲਾਈ ਪਿਆ, ਇਹਨੂੰ ਜਮਾਂ ਹੀ ਸ਼ਰਮ ਨਹੀਂ ਵੀ ਮੈਂ ਬਿਮਾਰ ਹੋਊਂਗਾ ਜਾਂ ਨਹੀਂ। ਇੱਥੇ ਸੁੱਤਾ ਪਿਆ। ਅਸੀਂ ਤਿੰਨੋਂ ਇੱਧਰ ਸੌਂਦੇ ਹਾਂ, ਹੁਣ ਦੋ ਤਿੰਨ ਦਿਨ ਹੋ ਗਏ ਸਾਡੇ ਨਾਲ ਲੜਿਆ ਹੋਇਆ, ਇੱਧਰ ਸੌਂਦਾ ਏ। ਹਾਂਜੀ, ਅਸੀਂ ਲੱਗੀਆਂ ਘਰੇ ਬਣਾਉਣ ਗੋਲ ਗੱਪੇ। ਅਸੀਂ ਲੈ ਕੇ ਆਏ ਹਾਂ ਰੈਡੀਮੇਡ ਬਣੇ ਬਣਾਏ, ਸਿਰਫ ਤਲਣੇ ਹੀ ਨੇ, ਫਰਾਈ ਕਰਨੇ ਨੇ। ਪਾਈਆ ਗੋਲ ਗੱਪੇ ਲਏ ਸੀ ਮੈਂ ਅਤੇ ਇੱਕ ਪੈਕਟ ਲਿਆ ਸੀ ਗੋਲ ਗੱਪਿਆਂ ਦਾ ਪਾਣੀ। ਗਗਨ ਬਣਾ ਰਹੀ ਆ, ਮੈਂ ਬਲੌਗ ਬਣਾ ਰਹੀ ਹਾਂ। ਆਹ ਮੈਂ ਲਿਫਾਫੇ 'ਚ ਪਾਈਆ ਗੋਲ ਗੱਪੇ ਲਏ ਸੀ ਮੈਂ, ਖੁੱਲ੍ਹੇ ਲਏ ਸੀਗੇ, ਖੁੱਲ੍ਹੇ ਗੋਲ ਗੱਪੇ ਲਏ, ਪੈਕਟ ਲੈਣ ਗਏ ਸੀ, ਪੈਕਟ ਮਿਲਿਆ ਨਹੀਂ। ਬਸ ਐਂ ਤੇਲ 'ਚ ਸੱਟ ਦੇਣੇ ਨੇ ਅਤੇ ਬਣ ਜਾਣੇ ਨੇ। ਸਭ ਤੋਂ ਬੜੀ ਗੱਲ ਆ ਨਾ, ਇਹਨਾਂ ਨੂੰ ਪਲਟਣ ਦੀ ਜ਼ਰੂਰਤ ਨਹੀਂ, ਆਪਣੇ ਆਪੇ ਪਲਟ ਜਾਂਦੇ ਨੇ। ਦੋ ਮਿੰਟ 'ਚ ਫੁੱਲ ਜਾਣੇ ਨੇ ਗੋਲ ਗੱਪੇ। ਸਿਰਫ ਦੋ ਸਕਿੰਟ, ਇੱਕ ਦੋ ਸਕਿੰਟ ਲੱਗਦੇ ਨੇ ਬਣਨ ਨੂੰ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਪਾਣੀ ਮੈਂ ਪਹਿਲਾਂ ਬਣਾ ਲਿਆ, ਬਣਾ ਕੇ ਮੈਂ ਰੱਖ ਲਿਆ। ਆਹ ਵਾਲੀ ਡੱਬੀ ਆ ਪਾਣੀ ਦਾ ਮਸਾਲਾ, ਗੋਲ ਗੱਪਿਆਂ ਦਾ ਪਾਣੀ। ਅੱਧਾ ਜੱਗ ਮੈਂ ਪਾਣੀ ਦਾ ਲਿਆ, ਦੋ ਚਮਚੇ ਮਸਾਲੇ ਦੇ ਪਾਏ ਨੇ, ਆਪਣਾ ਪਾਣੀ ਬਣ ਕੇ। ਕਾਕੇ ਗੋਲ ਗੱਪੇ ਖਾਣੇ ਨੇ, ਬਣਾ ਰਹੀਆਂ ਘਰੇ ਅਸੀਂ। ਗਗਨ ਇੱਕ ਪੂਰ ਹੋਰ ਪਾ ਲਾ, ਮੁੱਠੀ ਹੋਰ ਤਲ ਲਾ।
ਇੱਕਾ ਰਹਿ ਗਿਆ, ਨਹੀਂ ਫੁੱਲਿਆ।
ਉਹ ਹੋ ਜਾਂਦਾ ਕਈ ਵਾਰ।
ਕੀ ਕਹਿੰਦਾ?
ਕਹਿੰਦਾ ਖਾ ਲੈਣਾ। ਲਾਗੋ ਲੱਗ ਕਰਦੇ ਉੱਤੇ ਤੇ ਡਿੱਗ ਮੈਂ ਤੋਂ। ਟੇਸਟੀ ਬਣਿਆ ਪੁੱਤੂ?
ਹੂੰ।
ਪੁੱਤ, ਤੂੰ ਨੈਪਕਿਨ ਕੱਟ ਕੇ ਰੱਖੇ ਹੋਏ ਨੇ ਵਿੱਚ? ਗਗਨ, ਚੱਕੀ ਨੈਪਕਿਨ ਕੱਢੀ ਜੋ ਟੋਕਰੀ ਚ, ਮੈਨੂੰ ਲੱਗਦਾ ਸਾਰੇ ਕੱਟ ਕੇ ਰੱਖੇ ਹੋਏ ਨੇ।
ਨਹੀਂ।
ਅੱਛਾ, ਕੇਕ ਬਣਾਉਣ ਬਾਰੇ ਉੱਠ ਗਿਆ। ਕੇਕ ਬਣਾਉਣਾ ਸੀ ਇਹਨੇ ਮੇਰੇ ਵਾਸਤੇ।
ਮੈਂ ਸੋਚਿਆ ਵੀ ਮੇਰੀ ਮੰਮਾ ਨੂੰ ਭੁੱਖ ਲੱਗੀ ਆ।
ਹਾਏ ਵੇ ਮਰ ਜਾ, ਸੱਚੀ?
ਹੂੰ। ਦੇਖੋ ਇਹ, ਦੇਖੋ ਇਹ ਤਿੰਨ।
ਹੂੰ ਹਾਂ, ਮੇਰਾ ਪੁੱਤ ਕੇਕ ਬਣਾ ਰਿਹਾ ਆਪਣੀ ਮੰਮਾ ਵਾਸਤੇ।
ਹਾਂ, ਦੇਖੋ, ਇਹ ਦੋ ਸ਼ਰਟਾਂ ਨੂੰ ਇੱਥੇ ਲਾ ਦੇਣਾ, ਠੀਕ ਹੈ? ਬਾਅਦ ਚ ਇੱਥੇ ਸ਼ਰਟਾਂ ਨੂੰ, ਇਹ ਸ਼ਰਟ ਨੂੰ, ਇਹ ਸ਼ਰਟਾਂ ਨੂੰ ਪਤਾ ਨਾ, ਇਹ ਸ਼ਰਟਾਂ ਲਾ ਦਾ, ਠੀਕ ਹੈ? ਤੇ ਬਾਅਦ ਚ ਉੱਤੇ ਨਾ
ਗਗਨ, ਚਾਹ ਪੀ ਲਈ? ਚਾਹ ਪੀ ਕੇ ਬੱਚੇ ਨੂੰ ਦਾਣਾ ਪਾਇਆ ਹੀ ਹੈ, ਉਹ ਗਲਾਸੀ ਭਰ ਕੇ।
ਫਿਰ ਲਾ ਰਹੇ।
ਪਤਾ ਨਹੀਂ, ਸਵੇਰੇ ਪੈ ਰਿਹਾ ਸੀਗਾ ਜਦ ਮੈਂ ਉੱਠੀ ਹਾਂ। ਜਦੋਂ ਦੋਜੀ ਆਇਆ ਉਦੋਂ ਤਾਂ ਹਟ ਗਿਆ ਸੀਗਾ।
ਇੱਥੇ ਤਰੀ
ਹਟ ਗਿਆ ਹੋਣਾ। ਉੱਪਰ ਭਾਂਡੇ ਖੜਕ ਰਹੇ ਨੇ, ਉਹ ਕੁੜੀ ਉੱਤੇ ਭਾਂਡੇ ਮਾਂਜ ਰਹੀ ਹੈ ਬਾਹਰ। ਜੇ ਪੈਂਦਾ ਹੁੰਦਾ ਫਿਰ ਤਾਂ ਥੋੜ੍ਹਾ ਉਹਨੇ ਭਾਂਡੇ ਧੋਣੇ ਸੀ। ਹਟ ਗਿਆ ਹੋਣਾ, ਤਾਂ ਹੀ ਭਾਂਡੇ ਧੋ ਰਹੀ ਉੱਪਰ। ਸਵੇਰੇ ਉੱਠੀ ਉਦੋਂ ਮੀਂਹ ਖਾਸਾ ਪੈ ਰਿਹਾ ਸੀਗਾ, ਇੰਨੀ ਹਨੇਰੀ ਚੱਲੀ, ਇੰਨੀ ਠੰਡ। ਆਪਾਂ ਕੱਪੜੇ ਸਰਦੀਆਂ ਵਾਲੇ ਸਾਂਭਤੇ ਤੇ ਹੁਣ ਠੰਡ ਹੋ ਗਈ ਆ। ਜਦੋਂ ਕੱਪੜੇ ਸੀਗੇ ਬਾਹਰ ਸੀਗੇ ਉਦੋਂ ਉਹ ਗਰਮੀ ਇੰਨੀ ਹੋ ਗਈ ਸੀ। ਲੈ ਹੁਣ ਮੈਂ ਕੱਪੜੇ ਕੱਢਣਗੇ, ਚਾਰ ਦਿਨ ਦੀ ਠੰਡ ਆ, ਨਿਕਲ ਜਾਣੀ ਆ।
ਪਏ ਤਾਂ ਹੈਗੇ ਨੇ ਬਾਹਰ ਵਾਲੇ।
ਹਾਂ, ਥੋੜ੍ਹੇ ਜਿਹੇ ਹੈਗੇ ਆ, ਸਾਰੇ ਨਹੀਂ ਨਾ ਮੈਂ ਰੱਖੇ ਸੀਗੇ ਤਾਂ ਹੀ ਤਾਂ।
ਮੈਂ ਨਾ ਦੇ ਤੇ ਤੇ ਤਾਂ
ਹਾਂਜੀ, ਬਣਾ ਲਓ, ਬਣਾ ਲਓ।
ਇਹ ਤਾਂ ਤੰਨ ਚੰਦਾ ਨਾ ਦਿਆ ਪਰ ਮਿੱਠੀ ਡੋਲੀਆ।
ਦਿਖਾ।
ਮਿੱਠੀ
ਆ ਮੇਰੇ ਪੁੱਤ ਨੇ ਕੇਕ ਬਣਾਇਆ।
ਮਿੱਠੀ ਮਿੱਠੀ ਡੋਲੀਆਂ।
ਹਾਂ, ਮਿੱਠੀਆਂ ਮਿੱਠੀਆਂ ਗੋਲੀਆਂ ਨੇ ਇਹ।
ਬਲੂ ਕਲਰ ਡਾਲਨਾ।
ਹਾਂ, ਬਲੂ ਕਲਰ ਡਾਲ ਦੇ। ਚਾਕਲੇਟ ਪਾਏਗਾ ਕੇਕ 'ਚ?
ਹਾਂ, ਪਰ ਰੰਗ ਰੰਗੇ ਨਾਰੇ ਪਾਓ ਤੇ ਚੋਕਲੇਟ ਪਾਵਾ ਬਹੁਤ ਸਾਰੀ।
ਠੀਕ ਆ, ਬਣਾ, ਚਾਕਲੇਟ ਵਾਲਾ ਕੇਕ ਬਣਾ ਦੋ।
ਠੀਕ ਹੈ, ਆ ਗਈ ਚੋਕਲੇਟ।
ਹੂੰ।
ਅੱਛਾ, ਤੇ ਚੋਕਲੇਟ।
ਹੂੰ।
ਯੈਲੋ।
ਯੈਲੋ ਚਾਕਲੇਟ।
ਤੇ ਯੈਲੋ ਚੋਕਲੇਟ ਫੇਰ ਤੇ ਨਾ।
ਹਾਂ।
ਮੈਂ ਨਾਲ ਤਾਈ ਦੇ।
ਬਣਾਓ, ਬਣਾਓ।
ਐਸਾ ਤੰਨਾ ਚੰਨਾ ਦੇਣਾ ਹਾਂ ਤਾਂ ਮੈਂ ਨੰਦ ਰਾਜਵਾ।
ਹੂੰ।
ਮੈਨੂੰ ਤਾਂ ਉਹਨੂੰ ਤੋਂ ਰਾਣ ਲੱਗ।
ਉਹਨੂੰ ਤਾਤੇ ਦਾ ਵੀ ਫੋਨ ਨਾ ਦਿੱਤੀ ਜਾਇਓ।
ਹਜੇ ਸਵਾ ਨੌ ਹੋਏ ਨੇ, ਅੱਜ ਛੁੱਟੀ ਆ। ਅੱਜ ਪੁੱਤ ਮੇਰਾ ਸਾਢੇ ਅੱਠ ਵਜੇ ਉੱਠ ਗਿਆ, ਅੱਗੇ ਸਾਢੇ ਅੱਠ ਸਕੂਲ ਜਾਣਾ ਹੁੰਦਾ। ਨਹੀਂ, ਮੇਰੇ ਪੁੱਤ ਨੇ ਆ ਕਿੱਟ ਖਾਲੀ ਕੀਤੀ ਹੈ ਕੱਪੜਿਆਂ ਵਾਲੀ।
ਜਿੱਥੋਂ ਮੈਨੂੰ ਛੋਟੇ ਜ਼ਿਆਦਾ ਨਹੀਂ ਮਿਲੀ ਬੈਠਣ, ਫਿਰ ਮੈਂ ਇਹ 'ਚ ਬੈਠ ਫਿਰ ਛੋਟੇ ਜ਼ਿਆਦਾ ਮਿਲਦੀ।
ਹਾਂ, ਆ ਦੇਖੋ ਛੋਟੇ, ਮੈਂ ਦਿਖਾ ਰਹੀ ਹਾਂ। ਆ ਦੇਖੋ ਵੀ ਥੱਲੋਂ ਜਿਹੜਾ ਗੱਤਾ ਸੀ, ਚੌਕੜਾ ਮਾਰ, ਜਿਹੜਾ ਥੱਲੇ ਗੱਤਾ ਸੀ, ਗੱਤਾ ਕੱਢ ਕੇ ਇਹਦੇ ਵਿੱਚ ਰੱਖ ਲਿਆ।
ਮੈਨੂੰ ਟੇਬਲ ਨਹੀਂ ਮਿਲਿਆ ਤਾਈ।
ਟੇਬਲ ਨਹੀਂ ਮਿਲਿਆ ਇਹਨੂੰ। ਉਹ ਦੇਖੋ ਟੇਬਲ ਪਿਆ, ਉਹ ਪਿਆ ਸਾਹਮਣੇ। ਉਧਰ ਹਜ਼ਾਰ ਰੁਪਏ ਦਾ ਇਹਨੂੰ ਟੇਬਲ ਲਿਆ ਕੇ ਦਿੱਤਾ, ਹਜੇ ਉਹ ਪਿਆ। ਕਹਿੰਦੀ ਮੈਨੂੰ ਬੈਠਣ ਨੂੰ ਟੇਬਲ ਨਹੀਂ ਮਿਲਿਆ। ਦੱਸੋ। ਉਹ ਲਾਗੇ ਟੈਂਟ ਹਾਊਸ ਪਿਆ, ਠੀਕ ਆ। ਉਹ ਟੋਕਰੀ ਖਿਡੌਣੇ ਦੀ ਭਰੀ ਪਈ ਆ। ਆ ਟੋਕਰੀ ਖਿਡੌਣੇ ਦੀ ਭਰੀ ਪਈ ਆ। ਤੇ ਆ ਇਹਨਾਂ ਨੂੰ ਵੀ ਖਿਡੌਣੇ ਹੀ ਕਹਿੰਦੇ ਨੇ, ਠੀਕ ਆ। ਆਹ ਤਾਂ ਡਰਾਇੰਗਾਂ, ਕਾਪੀਆਂ ਕੁੱਪੀਆਂ, ਆਹ ਸਾਰੇ ਆ ਖਿਡੌਣੇ ਨੇ। ਆਹ ਤਾਂ ਮੇਰੇ ਨੇ, ਐਕਟਿਵਾ ਚੋਂ ਕੱਢੇ ਨੇ ਨੇ। ਆਹ ਵੀ ਖਿਡੌਣੇ, ਇਹਨਾਂ ਨੂੰ ਵੀ ਖਿਡੌਣੇ ਹੀ ਕਹਿੰਦੇ ਨੇ, ਸਾਰੇ ਖਿਡੌਣੇ ਨੇ। ਹਜੇ ਬੰਦਾ ਕਹਿੰਦਾ ਮੇਰੇ ਕੋਲ ਕੋਈ ਬੈਠਣ ਨੂੰ ਥਾਂ ਨਹੀਂ, ਮੇਰੇ ਕੋਲ ਖੇਡਣ ਨੂੰ ਤਾਂ ਥਾਂ ਨਹੀਂ। ਆਹ ਟੇਬਲ ਉੱਦਣ ਆਪਾਂ ਹਜ਼ਾਰ ਰੁਪਏ ਦਾ ਲੈ ਕੇ ਆਏ ਆ। ਹਜੇ ਇਸ ਬੰਦੇ ਕੋਲ ਕੋਈ ਵੀ ਚੀਜ਼ ਨਹੀਂ, ਕੋਈ ਵੀ ਖਿਡੌਣਾ ਨਹੀਂ। ਅੱਜ ਜੋਤ ਦੇ ਸਕੂਲ ਦੇ ਵਿੱਚ ਸੀਗਾ ਪੀਟੀਐਮ ਤੇ ਉਹਦੇ ਕਰਕੇ ਛੁੱਟੀ ਸੀ। ਜੇ ਪੀਟੀਐਮ ਨਾ ਹੁੰਦਾ ਤਾਂ ਵੀ ਇਹਦੀ ਛੁੱਟੀ ਹੋ ਜਾਣੀ ਸੀਗੀ, ਕਿਉਂਕਿ ਅੱਜ ਬਾਰਿਸ਼ ਸੀ। ਸੁਬਾਹ ਜਦ ਮੈਂ ਉੱਠੀ ਹਾਂ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀਗੀ। ਮੈਂ ਚਾਹ ਧਰਨ ਉੱਠੀ ਤੇ ਆਵਾਜ਼ ਆ ਰਹੀ ਸੀ ਬਾਰਿਸ਼ ਦੀ, ਫਿਰ ਮੈਂ ਬਾਹਰ ਦੇਖਿਆ ਬਾਰਿਸ਼ ਹੋ ਰਹੀ ਆ। ਜਦ ਦੋਧੀ ਦੁੱਧ ਲੈ ਕੇ ਆਇਆ, ਉਦੋਂ ਤਾਂ ਬਹੁਤ ਜ਼ਿਆਦਾ ਤੇਜ਼ ਹੋ ਗਈ ਸੀ। ਮਸੀਂ ਦੁੱਧ ਪਵਾਇਆ ਮੈਂ। ਤੇ ਮੈਂ ਪਰਸੋਂ ਚੌਥ ਕੱਪੜੇ ਰੱਖਦੇ ਬੈੱਡਾਂ ਦੇ ਵਿੱਚ, ਮੋਟੇ ਸਾਰੇ ਪਤਲੇ ਗਰਮੀ ਵਾਲੇ ਕੱਢ ਲਏ। ਮੈਂ ਕਿਹਾ ਚੱਲ ਹੁਣ ਗਰਮੀ ਆ ਗਈ, ਕਿਉਂਕਿ ਕਾਫੀ ਦਿਨ ਹੋ ਗਏ ਨਾ, ਦਸ ਪੰਦਰਾਂ ਦਿਨ ਆਪਾਂ ਪੱਖਾ ਲਾ ਕੇ ਸੌਂਦੇ ਹਾਂ। ਆਹ ਵਾਲਾ ਪੱਖਾ ਲਾ ਦਿੰਦੇ ਹਾਂ, ਇੱਧਰ ਵਾਲਾ, ਆਹ ਵਾਲਾ ਨਹੀਂ ਲਾਉਂਦੇ, ਕਿਉਂਕਿ ਅਸੀਂ ਇੱਥੇ ਬੈੱਡ 'ਤੇ ਪਏ ਹੁੰਦੇ ਹਾਂ, ਇੱਥੇ ਬੈੱਡ 'ਤੇ ਪੈਂਦੇ ਹਾਂ। ਅਤੇ ਜੇ ਆਹ ਪੱਖਾ ਲਾਵਾਂਗੇ ਸਿੱਧੀ ਸਿਰ ਨੂੰ ਹਵਾ ਪੈਂਦੀ ਹੈ, ਸਿਰ ਦੁਖਦਾ। ਫਿਰ ਅਸੀਂ ਆਹ ਵਾਲਾ ਪੱਖਾ ਲਾ ਦਿੰਦੇ ਹਾਂ ਕਿ ਉੱਧਰੋਂ ਹਵਾ ਜ਼ਿਆਦਾ ਨਹੀਂ ਆਉਂਦੀ ਗੀ। ਜੋ ਉਹਦੇ ਵਿੱਚ ਕਾਕੇ ਦਾ ਫੋਨ ਆ ਰਿਹਾ, ਦੇਈਂ ਫੋਨ, ਪੁੱਛਾਂ ਕੀ ਕਹਿੰਦਾ। ਰੁਕ ਜਾ, ਮੈਂ ਕੱਟਦਾ, ਵਿੱਚ ਆਇਆ ਸੀ ਫੋਨ। ਦੋ ਮਿੰਟ।
ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਹਾਲੇ ਵਿਅਸਤ ਹਨ।
ਹੁਣ ਕਿੱਧਰ ਕਰਤਾ? ਉਹ ਤੇਰੇ ਫੋਨ ਤੇ ਕਰਤਾ।
ਕੌਣ?
ਕਾਕੇ ਦਾ ਫੋਨ ਆ ਰਿਹਾ ਸੀ ਵਿੱਚ, ਫੜੀ ਜੋ।
ਗੋਪੀ ਵੀਡੀਓ ਕਾਲ ਕਰ ਰਹੀ, ਮੈਂ ਚੱਕੀ ਨਹੀਂ ਜੀ, ਮੈਂ ਉੱਥੇ ਬੈਠਾ ਸੀ।
ਗੋਪੀ ਵੀਡੀਓ ਕਾਲ ਕਰਦਾ, ਚੱਕ ਲਾ।
ਮੈਂ ਉੱਥੇ ਬੈਠਾ ਸੀਗਾ।
ਹੈਲੋ, ਹਾਂ, ਸਬਜੀ ਆਲੂ ਪਕੌੜੇ, ਆ ਜਾ ਫਿਰ। ਦੱਸ, ਜੇ ਸਬਜ਼ੀ ਨਹੀਂ ਘਰੇ ਚੱਜ ਦੀ ਬਣੀ ਹੋਊਗੀ ਤਾਂ ਬੰਦੇ ਨੇ ਘਰੇ ਨਹੀਂ ਆਉਣਾ। ਪਖੰਡ ਹੀ ਨੇ। ਬੰਦਾ ਕੰਮ ਤੋਂ ਫੋਨ ਕਰ ਰਿਹਾ ਸਾਨੂੰ, ਸਬਜ਼ੀ ਕੀ ਆ, ਮੈਂ ਕਰ ਲਊ ਪਕੌੜੇ, ਚੱਲ ਮੈਂ ਆਉਣਾ। ਵੀ ਜੇ ਸਬਜ਼ੀ ਦੀ ਪਸੰਦ ਦੀ ਨਾ ਹੋ, ਵਧੀਆ ਨਾ ਹੋ, ਤਾਂ ਬੰਦੇ ਨੇ ਘਰੇ ਨਹੀਂ ਆਉਣਾਗਾ। ਹੁਣ ਤੂੰ ਗੋਪੀ ਨੂੰ ਵੀਡੀਓ ਕਾਲ ਲਾਉਣ ਲੱਗੀ ਆ।
ਵੀਡੀਓ ਕਾਲ ਲਾਉਂਦਾ ਤੇ ਹੁਣ ਚੱਕਦਾ ਨਹੀਂ, ਜਦ ਮੈਂ ਹਜੇ ਲੈਟਰਿਨ ਚ ਗਈ।
ਝੂਲਾ ਝੂਲਾ ਨਾ
ਤੇ ਹੁਣ ਫੇਰ ਠੰਡ ਹੋ ਗਈ।
ਬੂਹੀ ਮਾਨੂੰ ਬੂਹੀ ਬੂਹੀ ਮਾਮਾ ਮਾਨ
ਇੰਨਾ ਸ਼ੁਕਰ ਆ ਵੀ ਅਸੀਂ ਦੋ ਚਾਰ ਕੱਪੜੇ ਹਜੇ ਬਾਹਰ ਰੱਖੇ ਸੀਗੇ, ਸਾਰੇ ਨਹੀਂ ਅਸੀਂ ਬੈੱਡਾਂ 'ਚ ਸਿੱਟੇ, ਉਹਨਾਂ ਨਾਲ ਸਾਡਾ ਗੁਜ਼ਾਰਾ ਹੋ ਗਿਆ।
ਬੂਸ਼ੀ ਬੂਸ਼ੀ ਬੂਸ਼ੀ
ਵੈਸੇ ਤਾਂ ਮੈਂ ਹੱਦ ਤੋਂ ਜ਼ਿਆਦਾ ਕੱਪੜੇ ਬੈੱਡਾਂ 'ਚ ਸੁੱਟਤੇ ਨੇ, ਫੱਡਾ ਬੰਨ੍ਹ ਬੰਨ੍ਹ ਕੇ ਸਭ ਸੁੱਟਤੇ, ਕੰਬਲ ਵੀ ਇੱਕ ਦੋ ਸੁੱਟਤੇ। ਮੈਂ ਕਿਹਾ ਚੱਲ ਗਰਮੀ ਹੋ ਗਈ, ਮੌਸਮ ਚੇਂਜ ਹੋ ਗਿਆ, ਪੱਖੇ ਲੱਗਣ ਲੱਗ ਗਏ। ਹੁਣ ਮੀਂਹ ਕੱਲ੍ਹ ਪਰਸੋਂ ਦਾ ਇੰਨਾ ਪੈ ਰਿਹਾ ਵੀ ਠੰਡ ਹੋ ਗਈ ਦੁਬਾਰਾ ਫਿਰ ਸਾਰੀ। ਹੁਣ ਅਸੀਂ ਸਵੇਰ ਦੇ ਕੰਬਲਾਂ 'ਚ ਵੜੇ ਪਏ ਆ, ਹੁਣ ਥੋੜ੍ਹਾ ਚਿਰ ਪਹਿਲਾਂ ਹੀ ਨਿਕਲਿਆ ਸੀ।
ਤੇ ਮੈਨੂੰ ਬਿਟਣਾ ਮੇਰਾ ਕਰਦੇ ਆਇਆ ਹੋਵੇ
ਕਿੰਨੀ ਔਖੀ ਦੇਖਦੀ ਆ।
ਜੋ ਵਾਂਗੂ ਅੱਖਾਂ ਕੱਢਦੀ।
ਖਾਇਓ ਖਾਇਓ।
ਤੈਂ ਕੁੜੀਏ ਗਿਰ ਜਾਣਾ ਨੀ।
ਤੈਨੂੰ ਹੁਣ ਤਾਂ ਖਾ ਕੇ ਗਈ ਆ ਮੈਂ।
ਦਿਖਾ ਦੇ ਕੇਰਾ ਉਹਨੇ ਕੋੜਾ ਕੋੜਾ ਦੇਖਦੀ ਨਹੀਂ ਨਾ ਦੇਖੀ। ਉਹਨੂੰ ਪੁੱਛ ਲੈ, ਤੈਨੂੰ WhatsApp ਤੇ ਭੇਜੀ ਆ।
ਵੀਡੀਓ ਭੇਜੀ ਹੁਣ ਰੋਟੀ ਰਾਟੀ ਖਾਂਦਾ ਮੈਂ ਵੀਡੀਓ ਕਾਲ ਕੱਟਦੀ ਉਹਨੇ ਫਿਰ ਕਰ ਲਈ।
ਆਹਾ,
ਆਹ ਕੁੜੀ ਨੇ ਡਿੱਗਣਾ ਹੁਣ। ਚੱਜ ਦੇਖ ਲੈ ਕੀ ਕਰਨ ਲੱਗੀ ਹੋਈ ਆ,
ਹੁਣ ਮੈਂ ਤਾਂ ਤੇ ਦਿਖਵਾਨਾ।
ਚੱਜ ਦੇਖ ਲਓ ਉਹਦੇ। ਛਣਛਣਾ ਜਿਹਾ ਕਰਦਾ ਕੀ ਆ ਇਹ? ਇਹ ਚਿੰਗਮ ਇੰਨੀ ਖਾਣ ਲੱਗੀ, ਇੰਨੀ ਬੱਬਲ ਗਮ ਖਾਣ ਲੱਗ ਗਈ, ਰੱਜ ਕੇ ਖਾਂਦੀ ਹੈ।
ਹੁਣ ਮੈਨੂੰ ਨੂਨ ਵਾਲੀ ਤੋਂ ਬਿਠਾ ਦੇ।
ਨੂਣ ਵਾਲੀ ਟੋਫੀ ਖਾ ਰਹੀ। ਇਸ ਤੋਂ ਪਹਿਲਾਂ ਤਾਂ ਬੱਬਲ ਗਮ ਖਾਧੀ ਹੈ ਨਾ।
ਹਮ ਆ ਤਾਂ ਜ਼ਿਆਦਾ ਵਟ ਲਾ ਦੇ ਰੇ।
ਮਰ ਜਾਣਾ ਤਾਂ ਪਿੱਛੇ ਪਟਾਕਾ ਪੈ ਜਾਣਾ ਤੇਰਾ, ਬੁੜਕ ਕੇ ਥੱਲੇ ਜਾਏਗੀ ਬੈੱਡ ਤੋਂ।
ਨਹੀਂ ਨਹੀਂ ਨਹੀਂ।
ਉਹਦਾ ਨਹੀਂ ਤਾਂ ਫੇਰ ਪਤਾ ਲੱਗੂ। ਕੱਲ੍ਹ ਜਿਵੇਂ ਡਿੱਗੀ ਸੀਗੀ, ਕੱਲ੍ਹ ਸੋਫੇ ਤੋਂ ਇੰਨੀ ਜ਼ੋਰ ਡਿੱਗੀ, ਉਹ ਸੋਫੇ ਤੋਂ ਡਿੱਗੀ, ਉੱਥੋਂ ਥੱਲੇ ਪਟਕ ਕੇ ਆਈ, ਗੋਡਿਆਂ ਭਰਨੇ, ਗੋਡੇ ਗਾਡੇ ਵੀ ਫੁੱਟ ਗਏ, ਹੱਥ ਵੀ ਫੁੱਟ ਗਏ ਇਹਦੇ।